ਅਭਿਆਸ ਚਾਰ ਪੁਆਇੰਟ ਦੋ ਦੂਜੇ ਦਾ ਪਹਿਲਾ ਪਾਰਟ। ਜਾਨ ਅਤੇ ਰੇਖਾ ਦੋਹਾਂ ਕੋਲ ਪੰਤਾਲੀ ਬੰਟੇ ਹਨ। ਜਾਨ ਅਤੇ ਰੇਖਾ ਕੋਲ ਕੁੱਲ ਬੰਟੇ ਕਿੰਨੇ ਹੈ? ਪੰਤਾਲੀ। ਕੁੱਲ ਬੰਟੇ ਬਰਾਬਰ ਪੰਤਾਲੀ। ਜਾਨ ਕੋਲ ਬੰਟੇ ਬਰਾਬਰ X ਔਰ ਦੂਸਰਾ ਕੌਣ ਹੈ? ਰੇਖਾ ਕੋਲ, ਰੇਖਾ ਕੋਲ ਬੰਟੇ ਬਰਾਬਰ ਟੋਟਲ ਪੰਤਾਲੀ ਸੀ, ਇੱਕ ਕੋਲ X ਆ ਗਏ ਤਾਂ ਪੰਤਾਲੀ ਮਾਈਨਸ X ਆ ਗਿਆ। ਉਸ ਤੋਂ ਬਾਅਦ ਇਹਨਾਂ ਨੇ ਕੀ ਕਿਹਾ? ਦੋਹਾਂ ਨੇ ਪੰਜ ਪੰਜ ਬੰਟੇ ਗਵਾ ਦਿੱਤੇ। ਹੁਣ ਉਹਨਾਂ ਕੋਲ ਬੰਟਿਆਂ ਦੀ ਗਿਣਤੀ ਦਾ ਗੁਣਨਫਲ ਇੱਕ ਸੌ ਚੌਵੀ ਹੈ। ਪ੍ਰਸ਼ਨ ਅਨੁਸਾਰ ਪ੍ਰਸ਼ਨ ਅਨੁਸਾਰ ਦੋਨਾਂ ਕੋਲ ਬੰਟੇ ਸੀ, ਉਹਨਾਂ ਦਾ ਜੋ ਗੁਣਨਫਲ ਹੈ ਉਹ ਇੱਕ ਸੌ ਚੌਵੀ ਹੈ। ਪਹਿਲੇ ਕੋਲ X ਸੀਗਾ, X minus ਪੰਜ ਗੁਣਾ ਦੂਸਰੇ ਕੋਲ ਪੰਤਾਲੀ ਮਾਈਨਸ X, ਪੰਜ ਉਹਨੇ ਗਵਾਏ ਹੈ, ਪੰਜ ਨਾਲ ਪੰਜ ਇਹਨਾਂ ਦੇ ਵਿੱਚੋਂ ਮਾਈਨਸ ਕਰ ਦਾਂਗੇ। ਗੁਣਾ ਕਰਨ ਤੇ ਆਪਣੇ ਕੋਲੇ ਕਿੰਨਾ ਆਉਣਾ ਚਾਹੀਦਾ ਹੈ? ਇੱਕ ਸੌ ਚੌਵੀ। ਉਸ ਤੋਂ ਬਾਅਦ ਅੱਗੇ ਕੀ ਆ ਗਿਆ? X minus ਪੰਜ, ਪੰਤਾਲੀਆਂ ਚੋਂ ਪੰਜ ਗਏ, ਕੀ ਰਹਿ ਗਿਆ? ਚਾਲੀ ਮਾਈਨਸ X ਬਰਾਬਰ ਇੱਕ ਸੌ ਚੌਵੀ। ਪਹਿਲਾਂ X ਨਾਲ ਗੁਣਾ ਕਰੋ, X ਗੁਣਾ ਚਾਲੀ ਮਾਈਨਸ X, ਫਿਰ ਮਾਈਨਸ ਪੰਜ ਗੁਣਾ ਚਾਲੀ ਮਾਈਨਸ X ਬਰਾਬਰ ਇੱਕ ਸੌ ਚੌਵੀ। ਚਾਲੀ ਨੂੰ X ਨਾਲ ਗੁਣਾ ਕੀਤਾ, ਚਾਲੀ x ਆ ਗਿਆ। ਮਾਈਨਸ X ਗੁਣਾ X ਕੀ ਹੋ ਗਿਆ? X square ਹੋ ਗਿਆ। X ਨੂੰ ਪਹਿਲਾਂ ਚਾਲੀ ਨਾਲ ਫਿਰ X ਨਾਲ ਗੁਣਾ ਕੀਤਾ, ਮਾਈਨਸ ਪੰਜ ਗੁਣਾ ਚਾਲੀ, ਪੰਜ ਚੌਕਾ ਵੀਹ, ਦੋ ਸੌ ਹੋ ਗਿਆ। ਮਾਈਨਸ ਗੁਣਾ ਮਾਈਨਸ ਪਲੱਸ ਹੋ ਗਿਆ, ਪੰਜ ਗੁਣਾ x ਪੰਜ x ਹੋ ਗਿਆ। ਆ ਪਲੱਸ ਦਾ ਇੱਕ ਸੌ ਚੌਵੀ ਹੈ, ਖੱਬੇ ਹੱਥ ਆ ਕੇ ਮਾਈਨਸ ਦਾ ਇੱਕ ਸੌ ਚੌਵੀ ਬਰਾਬਰ ਜ਼ੀਰੋ। ਪਾਵਰਾਂ ਨੂੰ ਘਟਦੇ ਕ੍ਰਮ ਦੇ ਵਿੱਚ ਕਰ ਦਿਓ, ਮਾਈਨਸ x square ਔਰ ਫਿਰ x ਵਾਲੇ ਚਾਲੀ x plus ਪੰਜ x plus ਦੇ ਪੰਤਾਲੀ x ਹੋ ਗਏ। ਉਸ ਤੋਂ ਬਾਅਦ ਮਾਈਨਸ ਦਾ ਦੋ ਸੌ ਮਾਈਨਸ ਦਾ ਇੱਕ ਸੌ ਚੌਵੀ ਮਾਈਨਸ ਦੇ ਤਿੰਨ ਸੌ ਚੌਵੀ ਬਰਾਬਰ ਜ਼ੀਰੋ ਆ ਗਏ। ਹੁਣ ਇਸ ਤੋਂ ਬਾਅਦ ਦੇਖੋ, ਪਹਿਲੇ ਨੂੰ ਆਪਾਂ ਲਿਖਦੇ ਹੁੰਦੇ ਆ A B C, A minus ਦਾ ਹੈ, C ਵੀ ਮਾਈਨਸ ਦਾ ਹੈ। ਜੇਕਰ ਦੋਨੇ ਮਾਈਨਸ ਦੇ ਹੈ ਤਾਂ ਉਹਨਾਂ ਦਾ ਜਿਹੜਾ ਗੁਣਨਫਲ ਕੱਢਾਂਗੇ, ਉਸ ਦੇ ਗੁਣਨਖੰਡ ਬਣਾ ਕੇ ਉਹਨੂੰ B ਦੇ ਬਰਾਬਰ ਕਰਨਾ ਹੈ। B ਕਿੰਨਾ ਹੈ? ਪੰਤਾਲੀ। ਪੰਤਾਲੀ ਦੇ ਬਰਾਬਰ ਕਰਨ ਵਾਸਤੇ ਆਪਾਂ ਕੀ ਕਰਾਂਗੇ? ਉਹਨਾਂ ਦਾ ਜੋੜ ਦੇਖੋ, ਮਾਈਨਸ ਇੱਕ ਗੁਣਾ ਮਾਈਨਸ ਤਿੰਨ ਸੌ ਚੌਵੀ, ਤਾਂ ਤਿੰਨ ਸੌ ਚੌਵੀ ਆ ਗਿਆ। ਇਹਦੇ ਅਭਾਜ ਗੁਣਨਖੰਡ ਬਣਾਓ। ਪਹਿਲਾਂ ਅਭਾਜ ਗੁਣਨਖੰਡ ਬਣਾਉਣ ਵਾਸਤੇ ਸਭ ਤੋਂ ਛੋਟੀ ਸੰਖਿਆ ਤੇ ਡਿਵਾਈਡ ਕਰੋ, ਕੀ ਬਣਦਾ ਹੈ? ਦੋ ਸੋਲੀਆ ਬੱਤੀ, ਦੋ ਦੂਣੀ ਚਾਰ, ਦੋ ਤੇ ਦੋ ਅੱਠ ਸੋਲਾਂ, ਦੋ ਏਕਮ ਦੋ, ਤਿੰਨ ਸਤਾਈਆ ਇਕਿਆਸੀ, ਤਿੰਨ ਆਇਆ ਸਤਾਈ, ਤਿੰਨ ਤੀਆ ਨੌ ਔਰ ਤਿੰਨ ਏਕਮ ਤਿੰਨ। ਹੁਣ ਇਸ ਦੇ ਵਿੱਚੋਂ ਦੋ ਇਹੋ ਜਿਹੀਆਂ ਸੰਖਿਆਵਾਂ ਬਣਾਉਣੀਆਂ ਜਿਨ੍ਹਾਂ ਦਾ ਜੋੜ ਕਰੀਏ ਤਾਂ ਪੰਤਾਲੀ ਬਣੇ। ਤਾਂ ਕਿਵੇਂ ਬਣੇਗਾ? ਦੇਖੋ, ਦੋ ਦੂਣੀ ਚਾਰ, ਚਾਰ ਤੀਏ ਬਾਰਾਂ, ਬਾਰਾਂ ਤੀਆ ਛੱਤੀ, ਪਲੱਸ ਤਿੰਨ ਤੀਆ ਨੌ, ਟੋਟਲ ਕਿੰਨਾ ਹੋ ਗਿਆ? ਪੰਤਾਲੀ। ਪੰਤਾਲੀ ਦੇ ਨਾਲ ਚਿੰਨ੍ਹ ਕਾਹਦਾ ਹੈ? ਪਲੱਸ ਦਾ ਹੈ, ਤਾਂ ਦੋਨੇ ਸੰਖਿਆਵਾਂ ਪਲੱਸ ਦੀਆਂ ਰਹਿਣਗੀਆਂ। ਮਾਈਨਸ ਐਕਸ ਸਕੁਏਅਰ ਪਲੱਸ ਪੰਤਾਲੀ ਨੂੰ ਲਿਖਾਂਗੇ ਛੱਤੀ ਐਕਸ ਪਲੱਸ ਨੌ ਐਕਸ ਮਾਈਨਸ ਤਿੰਨ ਸੌ ਚੌਵੀ ਬਰਾਬਰ ਜ਼ੀਰੋ। ਪਹਿਲੇ ਦੋਨਾਂ ਚੋਂ ਸਾਂਝਾ ਔਰ ਬਾਅਦ ਵਾਲੇ ਦੋਨਾਂ ਚੋਂ ਸਾਂਝਾ ਬਾਹਰ ਕੱਢੋ, ਕੀ ਬਣਦਾ ਹੈ? ਪਹਿਲੇ ਦੋਨਾਂ ਦੇ ਵਿੱਚੋਂ ਮਾਈਨਸ ਐਕਸ ਸਾਂਝਾ ਹੈ, ਤਾਂ ਮਾਈਨਸ ਦਾ ਐਕਸ ਕੱਢਾਂਗੇ ਤਾਂ ਕੀ ਬਚੇਗਾ ਪਿੱਛੇ? ਐਕਸ ਸਕੁਏਅਰ ਦੇ ਵਿੱਚੋਂ ਐਕਸ ਬਾਹਰ ਗਿਆ, ਐਕਸ ਰਹਿ ਗਿਆ, ਪਲੱਸ ਦੇ ਵਿੱਚੋਂ ਮਾਈਨਸ ਬਾਹਰ ਗਿਆ, ਮਾਈਨਸ ਰਹਿ ਗਿਆ, ਪਿੱਛੇ ਕੀ ਰਹਿ ਗਿਆ? ਛੱਤੀ। ਫਿਰ ਪਲੱਸ ਦੋਨੇ ਨੌ ਤੇ ਡਿਵਾਈਡ ਹੁੰਦੇ ਆ, ਨੌ ਤੇ ਕਰ ਦਿਓ। ਐਕਸ ਨੌ ਬਾਹਰ ਗਿਆ, ਇਕੱਲਾ ਐਕਸ ਰਹਿ ਗਿਆ, ਮਾਈਨਸ ਦਾ ਮਾਈਨਸ ਰਹਿ ਗਿਆ, ਨੌ ਤੇ ਭਾਗ ਕਰੋ, ਨੌ ਤੀਆ ਸਤਾਈ, ਕਿੰਨੇ ਬਚ ਗਏ? ਪੰਜ। ਬੱਤੀਆਂ ਚੋਂ ਸਤਾਈ ਗਏ, ਪੰਜ ਬਚੇ, ਉਹਦੇ ਨਾਲ ਚਾਰ ਲਾਏ ਚੁਰੰਜਾ, ਨੌ ਛੇ ਚੁਰੰਜਾ ਬਰਾਬਰ ਜ਼ੀਰੋ। ਉਸ ਤੋਂ ਬਾਅਦ ਐਕਸ ਮਾਈਨਸ ਛੱਤੀ ਔਰ ਮਾਈਨਸ ਐਕਸ ਪਲੱਸ ਨੌ ਬਰਾਬਰ ਜ਼ੀਰੋ। ਹੁਣ ਇਹਨਾਂ ਨੂੰ ਜ਼ੀਰੋ ਦੇ ਬਰਾਬਰ ਪੁੱਟ ਕਰੋ, ਕੀ ਬਣਦਾ ਹੈ? ਐਕਸ ਮਾਈਨਸ ਛੱਤੀ ਬਰਾਬਰ ਜ਼ੀਰੋ ਔਰ ਮਾਈਨਸ ਐਕਸ ਪਲੱਸ ਨੌ ਬਰਾਬਰ ਜ਼ੀਰੋ। ਐਕਸ ਬਰਾਬਰ ਕਿੰਨਾ ਆ ਗਿਆ? ਛੱਤੀ। ਉਸ ਤੋਂ ਬਾਅਦ ਮਾਈਨਸ ਐਕਸ ਬਰਾਬਰ ਪਲੱਸ ਨੌ ਇੱਧਰ ਆ ਕੇ ਮਾਈਨਸ ਨੌ ਆ ਗਿਆ, ਕੱਟੇ ਗਏ, ਐਕਸ ਬਰਾਬਰ ਨੌ। ਦੇਖੋ, ਉਹਨਾਂ ਕੋਲ ਟੋਟਲ ਛੱਤੀ ਬੰਟੇ ਸੀ, ਮਤਲਬ ਕੱਚ ਦੀਆਂ ਗੋਲੀਆਂ ਸੀ। ਇੱਕ ਕੋਲੇ ਛੱਤੀ ਹੈ, ਦੂਜੀ ਕੋਲੇ ਦੂਜੇ ਕੋਲੇ ਨੌ ਹੈ, ਦੋਨਾਂ ਦਾ ਜੋੜ ਪੰਤਾਲੀ ਹੈ। ਇਹੀ ਆਪਣਾ ਆਨਸਰ ਹੈ। ਦੂਜੇ ਦਾ ਦੂਜਾ ਪਾਰਟ। ਇੱਕ ਘਰੇਲੂ ਉਦਯੋਗ ਇੱਕ ਦਿਨ ਵਿੱਚ ਕੁਝ ਖਿਡੌਣੇ ਬਣਾਉਂਦਾ ਹੈ ਕਿ ਹਰੇਕ ਖਿਡੌਣੇ ਦਾ ਮੁੱਲ ਪਚਵੰਜਾ ਰੁਪਏ ਵਿੱਚੋਂ ਇੱਕ ਦਿਨ ਬਣਾਏ ਖਿਡੌਣਿਆਂ ਦੀ ਗਿਣਤੀ ਘਟਾਉਣ ਨਾਲ ਉਪਰੰਤ ਸੰਖਿਆ ਦੇ ਬਰਾਬਰ ਹੈ। ਕਿਸੇ ਇੱਕ ਦਿਨ ਖਿਡੌਣੇ ਬਣਾਉਣ 'ਤੇ ਕੁੱਲ ਖਰਚ ਸੱਤ ਸੌ ਪੰਜਾਹ ਰੁਪਏ ਹੋਇਆ। ਉਸ ਦਿਨ ਬਣਾਏ ਖਿਡੌਣਿਆਂ ਦੀ ਗਿਣਤੀ ਪਤਾ ਕਰੋ। ਮੰਨ ਲਓ ਖਿਡੌਣਿਆਂ ਦੀ ਗਿਣਤੀ ਮੰਨ ਲਓ ਖਿਡੌਣਿਆਂ ਦੀ ਗਿਣਤੀ ਬਰਾਬਰ x। ਪ੍ਰਸ਼ਨ ਅਨੁਸਾਰ, ਪ੍ਰਸ਼ਨ ਕੀ ਕਹਿੰਦਾ ਹੈ? ਜਿਹੜਾ ਖਿਡੌਣੇ ਦਾ ਮੁੱਲ ਹੈ ਪਚਵੰਜਾ ਵਿੱਚੋਂ ਇੱਕ ਦਿਨ ਬਣਾਏ ਖਿਡੌਣਿਆਂ ਦੀ ਗਿਣਤੀ ਘਟਾਉਣ ਤੇ ਪ੍ਰਾਪਤ ਹੁੰਦਾ ਹੈ। ਇੱਕ ਦਿਨ ਉਹ ਸਾਢੇ ਸੱਤ ਸੌ ਰੁਪਏ ਦੇ ਖਿਡੌਣੇ ਬਣਾਉਂਦਾ ਹੈ। ਤਾਂ ਆਪਾਂ ਇਹਦੇ ਵਿੱਚ ਕੀ ਲਿਖਾਂਗੇ? ਉਹਨਾਂ ਨੇ ਕੁੱਲ ਕਿੰਨੇ ਖਿਡੌਣੇ ਬਣਾਏ? X। ਉਹਦਾ ਮੁੱਲ ਕਿੰਨਾ ਸੀਗਾ? ਪਚਵੰਜਾ ਮਾਈਨਸ x, ਕਿਉਂਕਿ ਉਹਨਾਂ ਨੇ ਕਿਹਾ ਹੈ ਪਚਵੰਜਾ ਰੁਪਏ ਵਿੱਚੋਂ ਖਿਡੌਣਿਆਂ ਦੀ ਗਿਣਤੀ ਘਟਾਉਣ ਤੇ ਉਸ ਦਾ ਮੁੱਲ ਪ੍ਰਾਪਤ ਹੁੰਦਾ ਹੈ। ਉਸ ਦਾ ਮੁੱਲ ਇਹ ਹੋ ਗਿਆ, ਗਿਣਤੀ x ਹੋ ਗਈ, ਟੋਟਲ ਸੱਤ ਸੌ ਪੰਜਾਹ ਹੋ ਗਿਆ। ਬਰੈਕਟ ਖੋਲੋ, ਪਚਵੰਜਾ x minus x square, ਆ ਪਲੱਸ ਦਾ ਸੱਤ ਸੌ ਪੰਜਾਹ ਹੈ, ਖੱਬੇ ਹੱਥ ਆ ਕੇ ਮਾਈਨਸ ਦਾ ਸੱਤ ਸੌ ਪੰਜਾਹ ਹੋ ਗਿਆ, ਬਰਾਬਰ ਜ਼ੀਰੋ। ਪਾਵਰਾਂ ਨੂੰ ਘਟਦੇ ਕ੍ਰਮ ਵਿੱਚ ਕਰ ਦਿਓ, x square plus ਪਚਵੰਜਾ x minus ਸੱਤ ਸੌ ਪੰਜਾਹ ਬਰਾਬਰ ਜ਼ੀਰੋ। ਹੁਣ ਦੇਖੋ A ਔਰ C ਔਰ B, A B C ਆ ਗਿਆ। A ਤੇ C ਦੇ ਚਿੰਨ੍ਹ ਕਾਹਦੇ ਆ? ਦੋਨੇ ਸੇਮ ਹੈ, ਮਾਈਨਸ ਦੇ ਹੈ। ਇਹਦਾ ਮਤਲਬ ਪਲੱਸ ਕਰਕੇ B ਦੇ ਬਰਾਬਰ ਕਰਨਾ ਹੈ। A ਦੇ ਨਾਲ ਇੱਕ ਦਿੱਤਾ ਹੈ, C ਦੇ ਨਾਲ ਸੱਤ ਸੌ ਪੰਜਾਹ ਦਿੱਤਾ ਹੈ, ਇਹਦਾ ਮਤਲਬ ਸੱਤ ਸੌ ਪੰਜਾਹ ਹੀ ਰਹਿ ਗਿਆ, ਕਿਉਂਕਿ ਮਾਈਨਸ ਤੇ ਮਾਈਨਸ ਕੱਟਿਆ ਜਾਊਗਾ, ਮਾਈਨਸ ਗੁਣਾ ਮਾਈਨਸ ਕੀ ਹੋ ਜਾਏਗਾ? ਪਲੱਸ ਹੋ ਜਾਏਗਾ। ਸੱਤ ਸੌ ਪੰਜਾਹ ਨੂੰ ਡਿਵਾਈਡ ਕਰੋ, ਪਹਿਲਾਂ ਤਿੰਨ ਤੇ ਕਰ ਦਿਓ, ਪੱਚੀ ਤੀਆ ਪਝੱਤਰ, ਨਾਲ ਇਹਦੇ ਜ਼ੀਰੋ। ਫਿਰ ਉਸ ਤੋਂ ਬਾਅਦ ਦੋ ਤੇ ਚਲਾ ਦਿਓ, ਦੋ ਤੇ ਦੋ ਏਕਮ ਦੋ, ਦੋ ਪੱਚੀ ਆ ਪੰਜਾਹ, ਫਿਰ ਪੰਜ ਤੇ ਪੰਜ ਦੋ ਦਸ, ਪੰਜ ਪੰਜ ਆ ਪੱਚੀ। ਹੁਣ ਇਸ ਦੇ ਵਿੱਚ ਮੁੱਲ ਕੀ ਆ ਗਿਆ? ਆ ਦੇਖੋ, ਤਿੰਨ ਦੂਣੀ ਛੇ, ਛੇ ਪੰਜ ਆ ਤੀਹ ਪਲੱਸ ਪੱਚੀ ਬਰਾਬਰ ਕੀ ਆ ਗਿਆ? ਪਚਵੰਜਾ। ਪਚਵੰਜਾ ਆਪਣੇ ਕੋਲ ਕੀ ਦਿੱਤਾ ਹੋਇਆ ਹੈ? B ਹੈ। ਪਚਵੰਜਾ ਕੀ ਦਿੱਤਾ ਹੋਇਆ ਹੈ? B। ਤਾਂ B ਦੀ ਥਾਂ ਤੇ ਆਪਾਂ ਲਿਖ ਤੀਹ ਪਲੱਸ ਪੱਚੀ minus x square plus ਤੀਹ x plus ਪੱਚੀ x minus ਸੱਤ ਸੌ ਪੰਜਾਹ ਬਰਾਬਰ ਜ਼ੀਰੋ। ਔਰ ਉਸ ਤੋਂ ਬਾਅਦ ਮਾਈਨਸ x, x minus ਤੀਹ ਆ ਗਿਆ ਪਲੱਸ ਪੱਚੀ, ਡਿਵਾਈਡ ਕਰੋ, ਪਲੱਸ ਦਾ ਸਾਈਨ ਹੈਗਾ, ਪੱਚੀ ਬਾਹਰ ਕੱਢਿਆ, x ਰਹਿ ਗਿਆ, ਮਾਈਨਸ ਦਾ ਮਾਈਨਸ ਲੱਗ ਗਿਆ, ਪੱਚੀ ਤੀਆ ਪਝੱਤਰ, ਨਾਲ ਇਹਦੇ ਜ਼ੀਰੋ ਬਰਾਬਰ ਜ਼ੀਰੋ। X minus ਤੀਹ ਇੱਕ ਆ ਗਿਆ, ਦੂਜਾ minus x minus x plus ਪੱਚੀ ਬਰਾਬਰ ਜ਼ੀਰੋ। ਉਸ ਤੋਂ ਬਾਅਦ ਇਹਦੇ ਵਿੱਚ ਕੀ ਆਏਗਾ? ਇਸ ਦੇ ਵਿੱਚ ਕੀ ਆਇਆ?
ਜ਼ੀਰੋ ਦੇ ਬਰਾਬਰ ਪੁੱਟ ਕਰੋ, x ਤੀਹ ਬਰਾਬਰ ਜ਼ੀਰੋ, ਮਾਈਨਸ x plus ਪੱਚੀ ਬਰਾਬਰ ਜ਼ੀਰੋ। X ਬਰਾਬਰ ਕਿੰਨਾ ਆ ਗਿਆ? ਤੀਹ ਆ ਗਿਆ। ਮਾਈਨਸ x ਔਰ ਮਾਈਨਸ ਪੱਚੀ ਆ ਗਿਆ, ਮਾਈਨਸ ਤੇ ਮਾਈਨਸ ਕੱਟਿਆ ਗਿਆ, x ਬਰਾਬਰ ਪੱਚੀ। ਹੁਣ ਇਹਦੇ ਵਿੱਚ ਇਹਨਾਂ ਨੇ ਕੀ ਕਿਹਾ ਹੈ? ਇੱਕ ਦਿਨ ਬਣਾਏ ਖਿਡੌਣਿਆਂ ਦੀ ਗਿਣਤੀ ਪਤਾ ਕਰਨੀ ਹੈ। ਇੱਕ ਦਿਨ ਬਣੇ ਖਿਡੌਣੇ ਜਾਂ ਤਾਂ ਪੱਚੀ ਹੈ ਜਾਂ ਤੀਹ ਹੈ, ਇਹੀ ਇਹਨਾਂ ਦਾ ਆਨਸਰ ਹੈ। ਤੀਜਾ ਸਵਾਲ, ਦੋ ਸੰਖਿਆਵਾਂ ਪਤਾ ਕਰੋ ਜਿਨ੍ਹਾਂ ਦਾ ਜੋੜ ਸਤਾਈ ਅਤੇ ਗੁਣਨਫਲ ਇੱਕ ਸੌ ਬਿਆਸੀ ਹੈ। ਆਪਾਂ ਮੰਨ ਲਿਆ, ਮੰਨ ਲਓ ਸੰਖਿਆਵਾਂ ਇੱਕ x ਹੈ, ਦੂਜਾ ਸਤਾਈ ਮਾਈਨਸ x ਹੈ, ਕਿਉਂਕਿ ਜੋੜ ਸਤਾਈ ਹੈ, ਇਸ ਲਈ ਉਸ ਦੇ ਵਿੱਚੋਂ ਮੰਨੀ ਹੋਈ ਸੰਖਿਆ x ਘਟਾ ਦੇਣੀ ਹੈ। ਪ੍ਰਸ਼ਨ ਅਨੁਸਾਰ, ਪ੍ਰਸ਼ਨ according to the question, question ਆਪਾਂ ਨੂੰ ਕੀ ਕਹਿੰਦਾ ਹੈ ਵੀ ਜੇਕਰ ਇਹਨਾਂ ਦੀ ਗੁਣਾ ਕਰੀਏ ਤਾਂ ਉਹ ਇੱਕ ਸੌ ਬਿਆਸੀ ਬਣਦੀਆਂ ਨੇ। X ਗੁਣਾ ਸਤਾਈ ਮਾਈਨਸ x ਬਰਾਬਰ ਇੱਕ ਸੌ ਬਿਆਸੀ, ਸਤਾਈ x minus x square minus ਇੱਕ ਸੌ ਬਿਆਸੀ ਬਰਾਬਰ ਜ਼ੀਰੋ, ਮਾਈਨਸ x square plus ਸਤਾਈ x minus ਇੱਕ ਸੌ ਬਿਆਸੀ ਬਰਾਬਰ ਜ਼ੀਰੋ। A ਤੇ C ਦੀ ਗੁਣਾ ਕਰਾਂਗੇ, A B C, A ਬਰਾਬਰ ਇੱਕ ਹੈ, B ਬਰਾਬਰ ਸਤਾਈ ਹੈ, C ਬਰਾਬਰ ਮਾਈਨਸ ਇੱਕ ਸੌ ਬਿਆਸੀ ਹੈ। A ਤੇ C ਦੇ ਚਿੰਨ੍ਹ ਬਰਾਬਰ ਹੈ, ਜੇਕਰ ਚਿੰਨ੍ਹ ਬਰਾਬਰ ਹੋਣ ਤਾਂ ਪਲੱਸ ਕਰਕੇ B ਬਣਾਉਣਾ ਹੈ, ਮਤਲਬ ਸਤਾਈ ਬਣਾਉਣਾ ਹੈ। A ਇੱਕ ਹੈ, C ਇੱਕ ਸੌ ਬਿਆਸੀ ਹੈ, ਇੱਕ ਸੌ ਬਿਆਸੀ ਨੂੰ ਇੱਕ ਨਾਲ ਗੁਣਾ ਕਰਾਂਗੇ ਤਾਂ ਇੱਕ ਸੌ ਬਿਆਸੀ ਰਹਿ ਜਾਏਗਾ। ਇਹ ਭਾਜ ਗੁਣਨਖੰਡ ਬਣਾਓ, ਦੋ ਤੇ ਦੋ ਨੌ ਅਠਾਰਾਂ, ਦੋ ਏਕਮ ਦੋ, ਸੱਤ, ਤੇਰ੍ਹਾਂ ਸੱਤ ਇਕਾਨਵੇਂ। ਆਹ ਕੀ ਬਣ ਗਿਆ? ਦੋ ਸੱਤ ਚੌਦਾਂ ਪਲੱਸ ਤੇਰ੍ਹਾਂ ਬਰਾਬਰ ਸਤਾਈ। ਚੌਦਾਂ ਦੇ ਵਿੱਚ ਤੇਰ੍ਹਾਂ ਜੋੜ ਦਾਂਗੇ, ਸਤਾਈ ਬਣ ਜਾਂਦਾ ਹੈ। ਉਸ ਤੋਂ ਬਾਅਦ ਕੀ ਲਿਖਾਂਗੇ? ਮਾਈਨਸ ਐਕਸ ਸਕੁਅਰ ਪਲੱਸ ਸਤਾਈ ਦੀ ਜਗ੍ਹਾ ਲਿਖਾਂਗੇ ਚੌਦਾਂ ਐਕਸ ਪਲੱਸ ਤੇਰ੍ਹਾਂ ਐਕਸ ਮਾਈਨਸ ਇੱਕ ਸੌ ਬਿਆਸੀ ਬਰਾਬਰ ਜ਼ੀਰੋ। ਬਰੈਕਟ ਵਾਲੀਆਂ ਇਹਨਾਂ ਦੇ ਵਿੱਚੋਂ ਇੱਕੋ ਜਿਹੀ ਸੰਖਿਆ ਕਾਮਨ ਕੱਢੋ, ਜੋ ਕਾਮਨ ਹੈ ਉਹ ਕੱਢ ਕੱਢ ਦੇਣਾ ਹੈ। ਮਾਈਨਸ ਐਕਸ ਔਰ ਰਹਿ ਗਿਆ ਐਕਸ ਪਲੱਸ ਚੌਦਾਂ ਐਕਸ ਦੇ ਵਿੱਚੋਂ ਐਕਸ ਬਾਹਰ ਗਿਆ, ਚੌਦਾਂ ਰਹਿ ਗਿਆ। ਇੱਥੇ ਚਿੰਨ੍ਹ ਪਲੱਸ ਦਾ ਹੈ, ਬਾਹਰ ਚਿੰਨ੍ਹ ਆਪਾਂ ਮਾਈਨਸ ਦਾ ਕੱਢਿਆ, ਅੰਦਰ ਵਾਲਾ ਚਿੰਨ੍ਹ ਚੇਂਜ ਹੋ ਜਾਏਗਾ, ਪਲੱਸ ਤੇਰ੍ਹਾਂ ਗੁਣਾ ਐਕਸ, ਮਾਈਨਸ ਦਾ ਮਾਈਨਸ ਰਹਿ ਗਿਆ, ਕਿਉਂਕਿ ਬਾਹਰ ਚਿੰਨ੍ਹ ਪਲੱਸ ਦਾ ਹੈ ਤਾਂ ਅੰਦਰ ਵਾਲਾ ਚਿੰਨ੍ਹ ਨਹੀਂ ਬਦਲੇਗਾ। ਤੇਰ੍ਹਾਂ ਤੇ ਭਾਗ ਕਰੋ, ਤੇਰ੍ਹਾਂ ਏਕਮ ਤੇਰ੍ਹਾਂ, ਪਿੱਛੇ ਕਿੰਨੇ ਰਹਿ ਗਏ? ਅਠਾਰਾਂ ਚੋਂ ਤੇਰ੍ਹਾਂ ਗਏ ਪੰਜ, ਪੰਜ ਦੇ ਨਾਲ ਦੋ ਲਾਇਆ ਬਵੰਜਾ, ਤੇਰ੍ਹਾਂ ਚੌਕ ਬਵੰਜਾ ਬਰਾਬਰ ਜ਼ੀਰੋ। ਐਕਸ ਮਾਈਨਸ ਚੌਦਾਂ ਔਰ ਮਾਈਨਸ ਐਕਸ ਪਲੱਸ ਤੇਰ੍ਹਾਂ। ਹੁਣ ਉਸ ਤੋਂ ਬਾਅਦ ਕੀ ਹੈ? ਐਕਸ ਮਾਈਨਸ ਚੌਦਾਂ ਬਰਾਬਰ ਜ਼ੀਰੋ, ਮਾਈਨਸ ਐਕਸ ਪਲੱਸ ਤੇਰ੍ਹਾਂ ਬਰਾਬਰ ਜ਼ੀਰੋ ਔਰ ਐਕਸ ਬਰਾਬਰ ਚੌਦਾਂ। ਮਾਈਨਸ x ਬਰਾਬਰ ਮਾਈਨਸ ਤੇਰਾਂ, ਮਾਈਨਸ ਤੇ ਮਾਈਨਸ ਕੱਟਿਆ ਗਿਆ ਔਰ x ਬਰਾਬਰ ਕਿੰਨਾ ਆ ਗਿਆ? ਤੇਰਾਂ। ਹੁਣ ਉਸ ਤੋਂ ਬਾਅਦ ਕੀ ਹੈ? ਇਸ ਦੇ ਵਿੱਚ ਦੋ ਸੰਖਿਆਵਾਂ ਹੋ ਸਕਦੀਆਂ, ਕਿਹੜੀਆਂ ਕਿਹੜੀਆਂ? ਤੇਰਾਂ ਅਤੇ ਚੌਦਾਂ।